ਕਿੰਨੇ ਦੀ ਠੱਗੀ ਹੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਨਾਨਕ ਦਾਸ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਪਵਿੱਤਰ ਅਸਥਾਨ ਸੱਚਖੰਡ ਸ੍ਰੀ ਅਮਨਦਰ ਸਾਹਿਬ ਵਿਖੇ ਲੱਖਾਂ ਦੇ ਤਦਾਰ ਚ ਰੋਜ਼ ਹੀ ਹਰ ਸੰਗਤਾਂ ਜਿਹੜੀਆਂ ਮੱਥਾ ਟੇਕਣ ਆਉਂਦੀਆਂ ਉਹਨਾਂ ਦੀ ਰਹਿਸ਼ ਵਾਸਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਦਰਬਾਰ ਸਾਹਿਬ ਵੱਲੋਂ ਜਿਹੜੀਆਂ ਉਹ ਸਰਾਵਾਂ ਚ ਪ੍ਰਬੰਧ ਕੀਤੇ ਗਏ ਹਨ ਸਾਰਾ ਘੜੀ ਸਰਾਹ ਜਿਹੜੀ ਔਨਲਾਈਨ ਕਮਰੇ ਉਤੇ ਬੁੱਕ ਹੁੰਦੇ ਹਨ ਇਸ ਦੇ ਮਹਾਵ ਤੇ ਜਿਹੜੇ ਸਾਈਬਰ ਠਾਕ ਜਿਹੜੇ ਬੈਠ ਕਿ QR ਕੋਡ ਦਿੰਦੇ ਹਨ ਪੈਸੇ ਪਵਾ ਲੈਂਦੇ ਹਨ ਮੁੜ ਕੇ ਆਪਣਾ ਫੋਨ ਬੰਦ ਕਰ ਦਿੰਦੇ ਨੇ ਤੇ ਸੰਗਤਾਂ ਜਿਹੜੀਆਂ ਮੁੜ ਕੇ ਸਾਡੇ ਕੋਲ ਕੰਪਲੇਨ ਕਰਦੇ ਹਨ ਮੇਰੀ ਸੰਗਤਾਂ ਨੂੰ ਵੀ ਬੇਨਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਮਾਣਿਤ ਜਿਹੜੀਆਂ ਵੈਬਸਾਈਟ ਆ ਉਹਨਾਂ ਦੇ ਹੀ ਕਮਰਾ ਬੁੱਕ ਕੀਤਾ ਜਾਵੇ ਸਾਡੇ ਕੋਲ ਜਿਹੜੀਆਂ ਕਮਰਾ ਬੁੱਕ ਕਰਨ ਤੇ ਬਕਾਇਦਾ ਉਹਨਾਂ ਨੂੰ ਰਸੀਪਟ ਵੀ ਮਿਲਦੀ ਆ ਤੇ ਕਿਸੇ ਨਾ ਕਿਸੇ ਪ੍ਰਕਾਰ ਦੀ ਕੋਈ ਠੱਗੀ ਨਹੀਂ ਹੁੰਦੀ ਇਹੋ ਜਿਹੇ ਠੱਗਾਂ ਤੋਂ ਸੰਗਤਾਂ ਨੂੰ ਵੀ ਬਚਣਾ ਚਾਹੀਦਾ ਹੈ ਤੇ ਸਾਨੂੰ ਆਪ ਵੀ ਸਾਰਿਆਂ ਨੂੰ ਵੇਰ ਹੋਣਾ ਚਾਹੀਦਾ ਮੈਂ মিডিਆ ਦੇ ਤੇ ਨਲਾਈ ਸੰਗਤਾਂ ਨੂੰ ਵੀ ਇਹ ਬੇਨਤੀ ਕਰਦਾ ਹਾਂ ਕਿ ਘਟੋ ਘਟ ਇਹੋ ਜਿਹੇ ਸਾਈਬਰ ਧਾਗਾਂ ਕੋ ਬਚੋ ਜਿਹੜੇ ਵੱਖ-ਵੱਖ ਤਰ੍ਹਾਂ ਸਾਡੀਆਂ ਸਰਾਮਾਂ ਦੀਆਂ ਫੋਟੋਆਂ ਲਾ ਕੇ ਸਾਡੇ ਜਿਹੜੇ ਉਹ ਸਰਾਮਾਂ ਦੇ ਕਮਰਿਆਂ ਦੇ ਜਾਣ ਕੇ ਗਲਤ ਫਰਜੀ ਅਕਾਊਂਟ ਬਣਾ ਕੇ ਜਿਹੜੇ ਉਹ ਪੈਸੇ ਵਾਰੇ ਉਹਨਾਂ ਨੂੰ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਅੱਜ ਅਸੀਂ ਕੰਪਲੇਨ ਕੀਤੀ ਆ ਉਥੇ ਇਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਦਿਆ ਕਿ ਤੇ ਬਣਦੀ ਕਾਰਵਾਈ ਕੀਤੀ ਜਾਏਗੀ ਸਾਬ ਕਿੰਨੇ ਕਿ ਲੋਕਾਂ ਦੀ ਕੰਪਲੇਟ ਆਈ ਆ ਕਿ ਅਸੀਂ ਸਹੀ ਹੋਈ ਆ ਜੀ ਸਾਡੇ ਕੋਲ ਤਕਰੀਬਨ 10 ਕੰਪਲੇਨ ਆ ਚੁੱਕੀਆਂ ਨੇ ਇੱਕ ਦੇ ਦੇ ਵਿਚਾਰੇ ਦੀ ਇੰਨੀ ਹੋ ਜੀ ਕਿ ਆ ਕਿ ਉਹਨੇ ਕਯੂਆਰ ਕੋਡ ਦਿੱਤਾ ਪਹਿਲਾਂ ਉਹਨੇ 3100 ਰੁਪਇਆ ਭੋਇਆ ਤੇ ਜਿਹੜੀ ਉਹਦੇ ਅਕਾਊਂਟ ਚ ਆਪਣੇ ਪਰਸਨਲ 40000 ਰੁਪਇਆ ਸੀ ਉਹ ਵੀ ਉਹਦਾ ਹੋ ਗਿਆ ਨਿਕਲਿਆ ਗਿਆ ਇਸ ਤੋਂ ਪਹਿਲਾਂ ਵੀ ਠੱਗੀ ਦਾ ਮਾਮਲਾ ਆਇਆ ਸੀ ਚੰਮੜੇ ਨੂੰ ਲੈ ਕੇ ਪ੍ਰਦੋਸ਼ਨ ਦਰਖਿਆਈਆਂ ਬਾਅਦ ਚ ਕਹੀ ਦਿੱਤੀ ਇਹ ਤਾਂ ਪਹਿਲਾਂ ਵੀ ਇੱਕ ਠੱਗੀ ਦਾ ਆਇਆ ਸੀ ਸਾਡੇ ਸਾਹਮਣੇ ਉਹ ਬੰਦਾ ਤੇ ਟ੍ਰੇਸ ਨਹੀਂ ਹੋਇਆ ਪਰ ਘੱਟੋ ਘੱਟ ਉਹਦਾ ਅਕਾਊਂਟ ਜ਼ਰੂਰ ਬੰਦ ਹੋ ਗਿਆ ਹੁਣ ਵੀ ਮੈਂ ਇਹਨਾਂ ਨੂੰ ਚਾਹਨਾ ਹੈ ਪ੍ਰਸ਼ਾਸਨ ਨੂੰ ਕਿ ਘੱਟੋ ਘੱਟ ਇਤੇ ਇਮੀਡੀਏਟਲੀ ਕਾਰਵਾਈ ਕੀਤੀ ਲਗਾਤਾਰ ਛੁੱਟੀਆਂ ਵੀ ਚੱਲ ਰਹੀਆਂ ਸੰਗਤਾਂ ਦਾ ਰਾਜ ਵੀ ਵਧ ਰਿਹਾ ਹਰ ਕਿਸੇ ਨੂੰ ਸੰਗਤ ਨੂੰ ਹੁੰਦੀ ਆ ਕਿ ਸਾਡਾ ਆਨਲਾਈਨ ਕਮਰਾ ਬੁੱਕ ਹੋ ਗਿਆ ਪਰ ਜਿਹੜੇ ਇਹੋ ਜਿਹੇ ਸਾਈਬਰ ਠੱਗ ਆ ਜਦੋਂ ਉਹ ਆਪਣੇ ਪੈਸੇ ਵਾ ਲੈ ਲੈਂਦੇ ਨੇ ਰਸੀਦ ਉਹਨਾਂ ਕੋਲ ਹੁੰਦੀ ਨਹੀਂ ਕੋਈ ਉਹ ਸਾਡੇ ਕੋ ਆਣ ਕੇ ਸਾਰਾ ਗੜੀ ਕਹਿੰਦੇ ਸਾਡਾ ਉਹਨਾਂ ਨੇ ਕਮਰਾ ਬੁੱਕ ਆ ਪਰ ਉਹ ਗੁੰਮਰਾਹ ਹੋ ਚੁੱਕੇ ਹੁੰਦੇ ਆ ਨਾ ਉਹਨਾਂ ਨੂੰ ਕੋਈ ਕਮਰਾ ਨਹੀਂ ਇੱਧਰੋਂ ਮਿਲਦਾ ਸ਼੍ਰੀ ਗੁਰਪ੍ਰੀਤ ਸਿੰਘ ਮੈਨੇਜਰ ਸਾਰਾ ਗੜੀ ਸਰਾ ਉਹਨਾਂ ਨੇ ਕੰਪਲੇਨਟ ਦਿੱਤੀ ਹੈ ਕੀ ਯਾਤਰੀਆਂ ਨਾਲ ਠੱਗੀਆਂ ਠੋਰੀਆਂ ਹੋ ਰਹੀਆਂ ਕਿਸੇ ਬੰਦੇ ਨੇ ਫੇਕ ਅਕਾਊਂਟ ਬਣਾਇਆ ਹੈ ਫੇਕ QR ਕੋਡ ਬਣਾਇਆ ਹੈ ਆਨਲਾਈਨ ਤੇ ਜਦੋਂ ਕੋਈ ਬੁੱਕ ਕਰਾਉਂਦੇ ਆ ਤੇ ਉਹ ਆਪਣੇ ਅਕਾਊਂਟ ਵਿੱਚ ਪੈਸੇ ਪਾ ਲੈਂਦਾ ਹੈ ਤੇ ਗੁਰਪ੍ਰੀਤ ਸਿੰਘ ਜੀ ਨੇ ਕੰਪਲੇਨਟ ਦਿੱਤੀ ਹੈ ਤੇ ਅਸੀਂ ਹੁਣ ਪੜਤਾਲ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ ਜੀ ਇਸ ਤੋਂ ਪਹਿਲਾਂ ਵੀ ਇੱਕ ਵਾਰ ਐਕਸਟ੍ਰੀਮ ਹੋ ਚੁਕਾ ਹੈ ਕਿ ਸਾਰਾ ਘੜੀ ਦੇ ਨਾਮ ਤੇ ਬਹੁਤ ਬੜੀ ਚੀਜ਼ਾਂ ਕੀਤੀਆਂ ਨੇ ਇਸ ਦਾ ਦੇਖਦੇ ਹੋ ਜੀ ਸਾਡੇ ਜਿਹੜੇ ਥਾਕੇ ਨੇ ਅਸੀਂ ਪੂਰੇ ਪ੍ਰੀਕਾਸ਼ਨਸ ਵੀ ਲੈ ਰਹੇ ਹਾਂ ਤੇ ਅਸੀਂ ਜਿਹੜੇ ਕਸਮਰਸ ਹੈਗੇ ਆ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਉਹ ਪੂਰੇ ਅਵੇਅਰ ਰਹਿਣ ਤੇ ਪੂਰੇ ਵੈਰੀਫਾਈ ਕਰਕੇ ਤਾਂ ਹੀ ਅ ਕਾਊਂਟ ਹੈ ਸਪੈਸਵਨ ਕਰ ਲੈ ਸਾਰਾ ਗੜੀ ਦੀ ਸਾਰਾ ਗੜੀ ਸਰਾਉਂਦੇ ਨਹੀਂ ਵੈਸੇ ਵੀ ਕੁਝ ਖਰੀਦੋ ਫਰੋਤ ਵੀ ਕਰਦੇ ਆ ਕਿਤੇ ਬੁਕਿੰਗ ਹੋਟਲ ਵਗਰਾ ਦੀ ਬੁਕਿੰਗ ਵੀ ਕਰਾਉਂਦੇ ਆ ਕਿ ਆਨਲਾਈਨ ਵੀ ਪਰਚੇਸ ਕਰਦੇ ਆ ਤਾਂ ਉਹਦਾ ਵੀ ਖਿਆਲ ਰੱਖਣਾ ਲੱਗਦਾ ਸੋਫਟ ਟਾਰਗੇਟ ਨਹੀਂ ਤੁਹਾਨੂੰ ਬਹੁਤ سارے ਸਵਾਲ ਨਹੀਂ ਆਉਂਦੇ ਸਰਕਰ ਨੂੰ ਕਿ ਲੱਗਦਾ ਜੀ ਸੋਫਟ ਟਾਰਗੇਟ ਕਰਕੇ ਹੀ ਇਹ ਜੀਸਾ ਕਰ ਰਹੇ ਨੇ ਕਿ ਦੇਖੋ ਇਹ ਕਾਫੀ ਥਾਵਾਂ ਤੇ ਫਰਾਡ ਹੋ ਰਿਹਾ ਹੈ ਕਾਫੀ ਤਰ੍ਹਾਂ ਦੇ ਫਰਾਡ ਹੋ ਰਿਹਾ ਹੈ ਤੇ ਪੁਲਿਸ ਕਾਫੀ ਹੱਦ ਤੱਕ ਕਾਮਯਾਬੀ ਹੁੰਦੀ ਹੈ ਇਹਨਾਂ ਨੂੰ ਨਾਕ ਕਰਨੇ ਚ ਤੇ ਅਸੀਂ ਕਰ ਵੀ ਰਹੇ ਆ ਤੇ ਇਹਦੇ ਬਾਰੇ ਵੀ ਅਸੀਂ ਕਰਕੇ ਤੁਹਾਨੂੰ ਦੱਸਾਂਗੇ ਅਕਸਰ ਪਲਾਜ਼ਾ ਦੇ ਵਿੱਚ ਵੀ ਕੁਝ ਲੋਕ ਇਸ ਤਰੀ ਲੰਮੇ ਪਏ ਰਹਿੰਦੇ ਨੇ ਕੋਈ ਵੈਰੀਫਿਕੇਸ਼ਨ ਨਹੀਂ ਉਹਨਾਂ ਕੋਸ਼ਿਸ਼ ਕੀਤੀ ਗਈ ਔਰ ਕਈ ਵਾਰੀ ਉਹਨਾਂ ਲੋਕਾਂ ਨੂੰ ਚੋਰੀਆਂ ਵੀ ਕਰਦੇ ਨੇ ਸਾਡੀ ਪੀਸੀਆਰ ਪਾਰਟੀਆਂ ਤੇ ਪੈਟਰੋਲਿੰਗ ਦੇ ਥਾਣੇ ਦੀ ਗਸ਼ਤ ਸਾਡੀ ਉੱਥੇ ਮੌਜੂਦ ਹੁੰਦੀ ਹੈ ਜੇ ਕੋਈ ਵੀ ਸੰਸ਼ਕਾ ਲੱਗਦਾ ਅਸੀਂ ਜ਼ਰੂਰ ਉਹਨਾਂ ਨੂੰ ਵੈਰੀਫਾਈ ਕਰਦੇ ਜੇ ਕਿਸੇ ਦਿਨ ਨੋਟਿਸ ਵਿੱਚ ਕੁਝ ਆਏ ਤਾਂ ਕੰਟਰੋਲ ਰੂਮ ਦਾ ਨਾਮ